ਗੁਲਜ਼ਾਰੀ ਤੇ ਗੋਪੀ, ਗੋਪੀ ਤੇ ਗੁਲਜ਼ਾਰੀ, ਗੁਲਜ਼ਾਰੀ ਏ ਏ ਏ ਏ ਆਓ
ਇੱਥੇ ਰੱਖ। ਵਾਹ ਵੀ ਗੁਲਜ਼ਾਰੀ, ਗੋਪੀ ਵੇਂਦਾ, ਗੋਪੀ ਵੇਂਦਾ, ਅਜੇ ਰੰਧਾਵਾ ਸਾਹਿਬ ਸਮਾਂ ਬਾਕੀ ਹੈ।
ਪਰ ਗੁਲਜ਼ਾਰੀ, ਮੈਂ ਇੱਕ ਗੱਲ ਦੱਸ ਦਿੰਦਾ, ਮੇਰਾ ਖਿਆਲ ਹੈ ਉਨੀ ਕੁ ਤੇਰੀ ਉਮਰ ਹੈ ਨੌਜਵਾਨਾਂ ਜਿੰਨਾ ਕਿ ਗੋਪੀ ਨੂੰ ਖੇਡਦੇ ਨੂੰ ਹੋ ਗਿਆ ਸਮਾਂ। ਸੈਲਫ ਰਿਸਪੈਕਟ ਐਨ ਸਵਾਲ ਵੱਖਰਾ ਹੈ।
ਉਧਰ ਉਸਤਾਦ ਜੀ, 2000 ਦੀ ਗੁਲਜ਼ਾਰੀ ਦੀ ਲਾਸਟ ਰੇਡ, ਜੇਕਰ ਗੋਪੀ ਜੱਫਾ ਲਾਵੇਗਾ ਤੇ 1100 ਸਪੈਸ਼ਲ ਦਿੱਤਾ ਜਾਵੇਗਾ ਸਨਮ ਵੀਰ ਉਹਨਾਂ ਵੱਲੋਂ।
ਗੁਲਜ਼ਾਰੀ, ਗੁਲਜ਼ਾਰੀ,
ਲਓ ਏ ਆਓ, ਚੱਕ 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 ਦਿੱਤਾ ਡੱਕ, ਆਓ ਚੱਕ ਦਿੱਤਾ ਡੱਕ।
ਏ ਫਰੰਦੀਪੁਰੀਆ, ਏ ਫਰੰਦੀਪੁਰੀਆ, ਆਓ ਗੋਪੀ ਫਰੰਦੀਪੁਰੀਆ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ, ਨੰਬਰ ਦਾ ਵਾਧਾ ਕਰ ਗਿਆ।
ਵਾਹ ਵੀ ਗੋਪੀ, ਹੱਥ ਸਾਡੇ ਵੀ ਥੋੜਿਆਂ 'ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ ਮੀਰਪੁਰੀਆ।
ਕੈਨੇਡਾ ਅਮਰੀਕਾ ਤੱਕ ਮੇਰੇ ਵੀਰੋ ਖਿਡਾਰੀਆਂ ਦਾ ਮਾਣ ਕੀਤਾ ਹੈ। ਬਾਪੂ ਮਾਨ ਸਿੰਘ ਦੁਬਈ ਦਾ ਪਿੰਡ ਹੈ। ਆਓ ਸਾਹਮਣੇ ਹੈਰੀ।
ਉਧਰ ਹੈਰੀ ਟਿੱਬੇ ਦੀਆਂ ਵੀ ਦੋ ਰੇਡਾਂ 1000 ਦੀਆਂ, ਦੋ ਰੇਡਾਂ 1000 ਦੀਆਂ। ਟਿੱਬੇ ਵਾਲਾ ਹੈਰੀ ਆ ਗਿਆ ਰਿਸ਼ਪਾਲ ਸਿੰਘਾਂ ਵੱਲੋਂ ਤੇ ਨਾਲ ਕਹਿੰਦੇ ਉਧਰ ਪੱਠੇ ਵਾਲੇ ਵੀਰ, ਆਓ ਚੱਕ ਦਿੱਤਾ ਡੱਕ, ਆਓ ਚੱਕ ਦਿੱਤਾ ਡੱਕ। ਆ ਆ ਆ
ਆ ਲੋ ਜੀ, ਹੁਣ ਉਹਦੇ ਵੱਲ ਵੀ ਝਾਕ ਲਾ, ਸਿਰ ਤੋਂ ਦੀ ਉਹ ਵੀ ਕੁਛ ਵਾਰੀ ਜਾਂਦਾ ਹੈ।
ਓ ਮਾਝੇ ਵਾਲਿਓ, ਜੱਫਾ ਕਿੱਦਾਂ ਦਾ ਲੱਗਾ? ਦੁਨੀਆ ਖੁਸ਼ ਹੈ ਉਸਤਾਦ ਜੀ, 1000।